ਨਾਲ ਸਰਪੰਚ ਸਾਹਿਬ ਜੀ ਭਰਵੀਂ ਕਹਿੰਦੇ ਹਾਜ਼ਰੀ ਹੈ, ਵੱਡਾ ਧੰਨਵਾਦ ਕਰਾਂਗੇ। ਤੇ ਨਾਲ ਹੀ ਕਹਿੰਦੇ ਦੂਸਰਾ ਸਨਮਾਨ
ਬਸ ਠੀਕ ਆ, ਥਾਪੀ ਨਹੀਂ। ਚੱਲ ਕੋਈ ਨਹੀਂ, ਮਾਰ ਮਾਰ ਸਕਦਾ ਯਾਰ ਅਗਲੇ ਦਾ ਪਾਕਾ, ਕੋਈ ਗੱਲ ਨਹੀਂ। ਨਹੀਂ ਨਹੀਂ,
ਕੱਚਾ ਕਰੀ ਜਾਂਦਾ ਯਾਰ ਉਹ, ਕੱਚਾ ਕੱਤੀ।
ਹੈਪੀ ਬਾਈ ਦਾ ਸਨਮਾਨ, ਹੈਪੀ ਵੱਲੋਂ ਬਿੱਲੇ ਦਾ ਸਨਮਾਨ ਕਹਿੰਦੇ ਰਵੀ ਬਾਈ ਦਾ ਹੋਣ ਜਾ ਰਿਹਾ ਹੈ। ਹੈਪੀ ਬਾਈ ਵੱਲੋਂ ਸਨਮਾਨ ਬਿੱਲੇ ਬਾਈ ਦਾ ਕੀਤਾ ਜਾ ਰਿਹਾ। ਬਿੱਲਾ ਜਦੋਂ ਵੀ ਮਿਲਦਾ ਕਹਿੰਦੇ ਹੱਸ ਕੇ ਮਿਲਦਾ, ਬੜਾ ਪਿਆਰ ਕਰਦਾ।
ਓਏ ਆਪਣੇ ਵਾਲਿਆਂ ਨੇ ਸਿਰਾ ਲਾਤੀ ਸੈਮੀ ਫਾਈਨਲ ਚ ਵੱਜੇ।
ਇਹ ਮਿਹਨਤਾਂ ਮਿਲਿਆ ਏਦਾਂ ਹੀ ਕਹਿੰਦੇ ਮਾਲਕ ਵਧਾਉਣਾ ਜ਼ਰੂਰ ਹੈ, ਮਿਹਰ ਹੈ ਕਹਿੰਦੇ ਪਰਮਾਤਮਾ ਦੀ, ਵਾਹਿਗੁਰੂ ਪਰਮਾਤਮਾ ਮਿਹਰ ਕਰੇਗਾ।
ਹੋਰ ਐ ਨਾ। ਓਏ ਪਾਣੀ ਦੇ ਉਸਤਾਦ।
ਜਲਦੀ ਨਾਲ ਸਨਮਾਨ ਸਰਪੰਚ ਸਾਹਿਬ ਦੇ ਕਰ ਦਈਏ। ਨੰਬਰਦਾਰ ਜੀ ਤੁਸੀਂ ਲਓ ਸਨਮਾਨ, ਥੋੜਾ ਥੋੜਾ ਗਹਿਰਾ ਗਿੱਲਾ ਕਰ ਦਈਏ ਪਹਿਲਵਾਨਾ। ਉੱਤੇ ਮੱਛਰਦਾਰ ਜੀ ਥੋੜਾ ਥੋੜਾ ਪੰਦਰਾਂ ਵਜੇ
ਇੱਕ ਪੁਆਇੰਟ ਰਹਿ ਗਿਆ, ਇੱਕ ਪੁਆਇੰਟ ਰਹਿ ਗਿਆ,
ਉਧਰ ਵਿਸ਼ੇਸ਼ ਤੌਰ ਤੇ ਸਨਮਾਨ
ਇੱਕ ਪੁਆਇੰਟ ਰਹਿ ਗਿਆ ਹੈ। ਇੱਕ ਪੁਆਇੰਟ ਦੀ ਆ, ਲਾਸਟ ਵਾਲਾ ਚਾਂਸ ਹੀ ਆ। ਬਸ ਕੋਈ ਮਰਜ਼ੀ ਲਏ ਜਿਹੜੀ ਓਏ ਇੱਕ ਹੀ ਚਾਹੀਦਾ। ਗੁਰਦਿਆਲ ਇੱਕੋ ਹੀ ਜਾ।
ਸਰਦਾਰ ਚਮਕੌਰ ਸਿੰਘ ਜੀ ਨੰਬਰਦਾਰ ਤੇ ਨਾਲ ਸਰਪੰਚ ਸਾਹਿਬ ਜੀ
ਉਹ ਸਾਈਡ ਤੇ ਹੋ ਜਾ, ਸਾਈਡ ਤੇ, ਸਾਈਡ ਤੇ ਹੋ ਜਾ।
ਕੁਲਵਿੰਦਰ ਸਿੰਘ ਜੀ ਸਿੱਧੂ ਸਾਹਿਬ, ਮਾਤਾ ਦਲੀਪ ਕੌਰ ਚੇਅਰਮੈਨ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਕੀਤਾ ਜਾ ਰਿਹਾ। ਵੱਡਾ ਤੇਰੇ ਧੰਨਵਾਦ ਹੈ, ਵੱਡਾ ਸਤਿਕਾਰ ਹੈ ਸਰਪੰਚ ਸਾਹਿਬ ਜੀ ਨੰਬਰਦਾਰ ਜੀ ਤੁਹਾਡਾ ਵੱਡਾ ਸਤਿਕਾਰ ਕਰਦੇ ਹੋ। ਜ਼ਿੰਦਗੀ ਦਾ ਮਾਣ।
ਡੇਲੀ ਮੈਚ ਖੇਡਾਂਗੇ, ਡੇਲੀ ਮੈਚ ਹੀ ਖੇਡਦੇ ਉਸਤਾਦ, ਕੱਲ ਵੀ ਆ ਜਾਊਗਾ ਮੈਚ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਧਰ ਸਰਪੰਚ ਸਾਹਿਬ ਦੇ ਵੱਲੋਂ ਐਲਾਨ ਹੋ ਗਿਆ, ਪਰਮਾਤਮਾ ਦੀ ਕਹਿੰਦੇ ਮਿਹਰ ਹੋਵੇਗੀ।
ਓਏ ਕਿਉਂ ਗੰਦ ਪਾਈ ਇਹਨੇ ਓਏ? ਚਲੋ ਓਏ
ਬਾਈ ਸਾਡਾ ਕਹਿੰਦੇ ਸਰਪੰਚੀ ਆਪਾਂ ਜਿੱਤ ਗਏ ਗਰਾਊਂਡ ਲਈ, ਚੌਦਾਂ ਕਨਾਲਾਂ ਕਹਿੰਦੇ ਗਰਾਊਂਡ ਵਿੱਚ ਜਾਵੇਗਾ।
ਉਹ ਕਿੱਥੇ?
ਖੁੱਲ ਕੇ ਤਾੜੀਆਂ ਮੇਰੇ ਢੋਡੇ ਪਰ ਨੂੰ ਕਹਿੰਦੇ ਗਰਾਊਂਡ ਲਈ ਆਪਾਂ ਜਾਵਾਂਗਾ।
ਓਏ ਬਾਹਰ ਕਰਕੇ ਗਰਾਊਂਡ ਚੋਂ ਸਟੋਰ ਕਲੀਅਰ।
ਕੋਈ ਨਹੀਂ, ਕੋਈ ਨਹੀਂ।
ਬਾਈ ਗਰਾਊਂਡ ਕਲੀਅਰ ਕਰ ਦੋ ਯਾਰ।
ਸਰਪੰਚ ਹੁਣ ਇਹ ਜੇ ਹੋਣ ਚੌਦਾਂ
ਓ ਬਾਈ ਬਾਹਰ ਹੋ ਕੇ ਗੱਲ ਕਰ ਲਓ ਯਾਰ, ਬਾਹਰ ਹੋ ਕੇ ਗੱਲ ਕਰੋ ਬਾਈ, ਬਾਹਰ ਹੋ ਕੇ ਗੱਲ ਕਰੋ, ਬਾਹਰ ਹੋ ਕੇ ਗੱਲ ਕਰੋ, ਗਰਾਊਂਡ ਤੋਂ ਬਾਹਰ ਹੋ ਕੇ ਗੱਲ ਕਰੋ। ਚੱਲ ਬਾਈ ਤੂੰ ਵੀ ਯਾਰ, ਚੱਲ ਬਾਈ ਤੂੰ ਵੀ ਬਾਹਰ ਯਾਰ।
ਹੋਰ ਯਾਰ ਭਰਾ ਬਣ ਕੇ ਯਾਰ।
ਹਲੇ ਉਧਰ ਚਲਾ ਦੇ ਭਾਜੀ।
ਹੋਰ ਕੀ ਆ, ਐ ਕਿਹੜੇ ਗੰਦ ਪਾਉਣ ਲੱਗ।
ਪੂਰਾ ਧਿਆਨ ਰੱਖਿਆ ਕਰੋ, ਕੁਝ ਨਹੀਂ ਹੁੰਦਾ।
ਪੂਰਾ ਧਿਆਨ ਮੈਂ ਮੈਂ ਵੀਡੀਓ ਦਿਖਾਣਾ ਉਦੋਂ ਇਹਨਾਂ ਦਾ ਇੱਥੇ ਪੈਰ ਲੱਗਿਆ ਸੀ।
ਜਲਦੀ ਨਾਲ ਉਧਰ ਸਰਪੰਚ ਸਾਹਿਬ ਦੀ ਕਹਿੰਦੇ ਵੱਡੀ ਸੋਚ ਹੈ ਮੇਰੇ ਮਿੱਤਰੋ। ਆਹ ਸਨਮਾਨ ਕਰੇ ਮੇਰੇ ਮਿੱਤਰੋ, ਚੌਦਾਂ ਕਨਾਲਾਂ ਜਿਹੜੀਆਂ ਦਿੱਤੀਆਂ ਜਾਣਗੀਆਂ, ਵੱਡਾ ਧੰਨਵਾਦ ਕਰਾਂਗੇ ਸਰਪੰਚ ਸਾਹਿਬ ਜੀ ਦਾ, ਵੱਡਾ ਸਤਿਕਾਰ।
ਓਏ।